ਸਾਨੂੰ ਪਿਛਲੇ ਚਾਰ ਦਿਨਾਂ ਤੋਂ ਖੱਜਲ ਖਰਾਬ ਕੀਤਾ ਗਿਆ। ਪਹਿਲਾਂ ਸਾਨੂੰ ਰਿਜ਼ਰਵ, ਨਾਨ ਰਿਜ਼ਰਵ ਦੀਆਂ ਜਿਹੜੀਆਂ ਜਨਰਲ ਦੀਆਂ ਲਿਸਟਾਂ ਨਹੀਂ ਮਿਲੀਆਂ। ਫਿਰ ਸਾਨੂੰ ਪਿੰਡਾਂ ਦੇ ਵਿੱਚ ਬਲੋਕਾਂ ਜਿਹੜੇ ਮੈਂਬਰ ਲੜਨੇ ਆ, ਉਹ ਰਿਜ਼ਰਵ ਕੀਤੇ ਆ ਕਿ ਕੀ ਆ, ਉਹਦੀ ਲਿਸਟ ਨਹੀਂ ਮਿਲੀ। ਫਿਰ ਸਾਨੂੰ ਵੋਟਰ ਲਿਸਟਾਂ ਨਹੀਂ ਮਿਲੀਆਂ। ਅੱਧੇ ਘੰਟੇ ਤੋਂ ਉਸ ਬੰਦੇ ਦਾ ਫੋਨ ਬੰਦ ਆ। ਹੁਣ ਸਾਡਾ ਜਦੋਂ ਸਾਰੇ ਬੰਦਿਆਂ ਦੇ ਵਿੱਚ ਰੋਸ ਜਦੋਂ ਦੇਖਿਆ, ਉਹਦਾ ਫੋਨ ਔਨ ਹੋ ਗਿਆ। ਉਹਨੇ ਫੋਨ ਵੀ ਬੀਡੀਓ ਸਾਹਿਬ ਨੂੰ ਕਰ ਲਿਆ ਤੇ ਉਹ ਕਹਿੰਦਾ ਮੇਰੀ ਮਾਂ ਦਾ ਆਪਰੇਸ਼ਨ ਹੋ ਰਿਹਾ। ਇੱਥੇ ਤੁਸੀਂ ਗੈਰ ਹਾਜ਼ਰ ਜੇ। ਤੁਸੀਂ ਇੱਥੇ ਸਾਡੇ ਬੰਦੇ ਨੂੰ ਆਖਿਆ ਕਿ ਤੁਸੀਂ ਉੱਥੇ ਜਾਓ, ਜਾ ਕੇ ਤਾਂ ਮੈਂ ਤੁਹਾਡੇ ਪਿੱਛੇ ਆਉਣਾ, ਤੇ ਤੁਸੀਂ ਮੁੜ ਕੇ ਫੋਨ ਬੰਦ ਕਰ ਲਿਆ।
ਇਹ ਕਹਿੰਦੇ ਤੂੰ ਸਾਨੂੰ ਤੂੰ ਸਾਨੂੰ ਕਹਿੰਦੇ ਮੈਂ ਮ- ਮਾਤਾ ਦਾ ਆਪਰੇਸ਼ਨ, ਇਹ ਇਹ ਇੱਥੇ ਮੈਨੂੰ ਪਤਾ ਲੱਗਾ ਵੀ ਤੂੰ ਸਾਂਝ ਬੈਠਾ ਮੁੜ ਕੇ ਇੱਥੇ।
ਕੋਈ ਸਾਨੂੰ ਉੱਤੇ ਭਰੋਸਾ ਨਹੀਂ ਹੈ। ਬੀਡੀਓ ਸਾਹਿਬ ਇੱਥੇ ਬੈਠੇ ਆ, ਅਸੀਂ ਵੀ ਇੱਥੇ ਬੈਠੇ ਆ, ਭਾਵੇਂ ਸਾਰੀ ਇਲੈਕਸ਼ਨ ਸਾਡੀ ਇੱਥੇ ਬੈਠਿਆਂ ਲੰਘ ਜੇ। ਤੇ ਭਗਵੰਤ ਸਿੰਘ ਮਾਨ ਤੇ ਉਹਦੀ ਆਮ ਆਦਮੀ ਪਾਰਟੀ ਤੇ ਕੇਜਰੀਵਾਲ, ਆ ਆ ਤੁਸੀਂ ਕਰਨ ਡਏ ਹੋ, ਆ ਬਦਲਾਵ ਲਿਆਂਦਾ ਤੁਸੀਂ। ਜੇ ਇੰਨੇ ਤੁਹਾਡੇ ਦਲੇਰ ਆ ਹੌਸਲੇ, ਜੇ ਇੰਨਾ ਹੀ ਤੁਸੀਂ ਕੰਮ ਕੀਤਾ ਵਾ, ਤਾਂ ਸਾਨੂੰ ਮੌਕਾ ਤਾਂ ਦਿਓ ਲੜਨ ਦਾ। ਸਾਨੂੰ ਇੱਕ ਵਾਰੀ ਦਿਓ ਚੁੱਲ੍ਹਾ ਟੈਕਸ, ਐਨਓਸੀਆਂ ਦਿਓ ਸਾਨੂੰ, ਅਸੀਂ ਮੈਦਾਨ 'ਚ ਆ ਕੇ ਤੁਹਾਡੇ ਨਾਲ ਲੜੀਏ। ਅਸੀਂ ਜੇ ਨਾ ਜਿੱਤਾਂਗੇ ਤੇ ਅਸੀਂ ਕਦੀ ਅੱਜ ਤੋਂ ਬਾਅਦ ਕਦੀ ਸਿਆਸਤ ਨਹੀਂ ਕਰਦੇ।
ਪਰ ਸਾਡੇ ਸਾਡੇ ਵੱਲੋਂ ਨਾ ਨਾ ਕਿਸੇ ਨੂੰ ਨਹੀਂ ਆ, ਉਹ ਹਰ ਇੱਕ ਚੀਜ਼ ਪ੍ਰੋਵਾਈਡ ਕਰਾਵਾਂਗੇ ਜੋ ਸਾਡੇ ਕੋਲ ਹੈਗੀ ਬਣਦੀ, ਜੋ ਸਾਡੇ ਕੋਲ ਮੁੜ ਕੇ।
ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਾ ਹੈ। ਤਾਂ ਦੱਸ ਦਈਏ ਕਿ ਤਸਵੀਰਾਂ ਤੁਹਾਨੂੰ ਸਭ ਤੋਂ ਪਹਿਲਾਂ ਦਿਖਾ ਦਈਏ, ਖਡੂਰ ਸਾਹਿਬ ਬਲਾਕ ਦੀਆਂ ਤਸਵੀਰਾਂ ਨੇ, ਜਿੱਥੇ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਰਮਨਜੀਤ ਸਿੰਘ ਸਿੱਕੀ ਅਤੇ ਆਸ-ਪਾਸ ਦੇ ਕਾਂਗਰਸੀ ਪਿੰਡਾਂ ਦੇ ਸਰਪੰਚ ਪੁੱਜੇ ਨੇ। ਸਰਕਾਰ ਵੱਲੋਂ ਚੋਣਾਂ ਨਿਰਪੱਖ ਕਰਾਉਣ ਦਾ ਦਾਅਵਾ ਕਰ ਦਿੱਤਾ ਗਿਆ, ਪਰ ਕੀ ਇਹਨਾਂ ਸਰਪੰਚਾਂ ਨੂੰ ਸਰਟੀਫਿਕੇਟ ਹੀ ਨਹੀਂ ਮਿਲਦੇ ਤਾਂ ਫਿਰ ਇਹ ਕਿੱਥੋਂ ਚੋਣਾਂ ਲੜਨਗੇ? ਤਾਂ ਅਫਸਰ ਸਾਹਿਬਾਨ ਵੀ ਤਸਵੀਰਾਂ ਵਿੱਚ ਸਾਡੇ ਸਾਹਮਣੇ ਬਿਰਾਜਮਾਨ ਨੇ, ਗੱਲਬਾਤ ਇਹਨਾਂ ਨਾਲ ਵੀ ਕਰਾਂਗੇ। ਤਾਂ ਸਾਬਕਾ ਵਿਧਾਇਕ ਸਿੱਕੀ ਜੀ ਨਾਲ ਗੱਲਬਾਤ ਕਰਾਂਗੇ। ਹਾਂਜੀ ਐਮਐਲਏ ਸਾਹਿਬ, ਕੀ ਗੱਲ ਹੋ ਗਈ? ਚੋਣਾਂ ਦਾ ਦੌਰ ਆ ਗਿਆ, ਸਰਕਾਰ ਨੇ ਐਲਾਨ ਕਰਤੇ ਤਾਂ ਪਰ ਤੁਸੀਂ ਇੱਥੇ ਕੀ ਲੋੜ ਪੈ ਗਈ ਜਿਹੜਾ ਇੱਥੋਂ ਤੱਕ ਪਹੁੰਚੇ?
ਸਾਨੂੰ ਪਿਛਲੇ ਚਾਰ ਦਿਨਾਂ ਤੋਂ ਖੱਜਲ ਖਰਾਬ ਕੀਤਾ ਗਿਆ। ਪਹਿਲਾਂ ਸਾਨੂੰ ਰਿਜ਼ਰਵ, ਨਾਨ ਰਿਜ਼ਰਵ ਦੀਆਂ ਜਿਹੜੀਆਂ ਜਨਰਲ ਦੀਆਂ ਲਿਸਟਾਂ ਨਹੀਂ ਮਿਲੀਆਂ। ਫਿਰ ਸਾਨੂੰ ਪਿੰਡਾਂ ਦੇ ਵਿੱਚ ਬਲੋਕਾਂ ਜਿਹੜੇ ਮੈਂਬਰ ਲੜਨੇ ਆ, ਉਹ ਰਿਜ਼ਰਵ ਕੀਤੇ ਆ ਕਿ ਕੀ ਆ, ਉਹਦੀ ਲਿਸਟ ਨਹੀਂ ਮਿਲੀ। ਫਿਰ ਸਾਨੂੰ ਵੋਟਰ ਲਿਸਟਾਂ ਨਹੀਂ ਮਿਲੀਆਂ। ਫਿਰ ਅਸੀਂ ਅੱਜ ਐਸਡੀਐਮ ਸਾਹਿਬ ਕੋਲ ਗਏ। ਐਸਡੀਐਮ ਸਾਹਿਬ ਨੇ ਬੀਡੀਓ ਸਾਹਿਬ ਨੂੰ ਆਖਿਆ, ਇਹਨਾਂ ਕੋਲ ਅਸੀਂ ਦਫ਼ਤਰ 'ਚ ਆਏ ਹਾਂ। ਇਹਨਾਂ ਦੇ ਸੈਕਟਰੀ ਕੋਈ ਬੱਲਾ ਆ ਬਲਰਾਜ, ਉਹ ਐਸਡੀਐਮ ਸਾਹਿਬ ਦੀ ਮੀਟਿੰਗ 'ਚ ਸੀਗਾ।
ਤੇ ਮੁੜ ਕੇ ਉਹਨੇ ਫੋਨ ਬੰਦ ਕਰਕੇ ਤੇ ਉਹ ਚਲੇ ਗਿਆ। ਔਰ ਪਿਛਲੇ ਚਾਰ ਪੰਜ ਦਿਨਾਂ ਤੋਂ ਸਾਡੇ ਬੰਦਿਆਂ ਨਾਲ ਉਹਦਾ ਕੋਈ ਸੰਪਰਕ ਨਹੀਂ ਹੋ ਰਿਹਾ। ਜਿਹਨੂੰ ਵੀ ਉਹ ਲਾਰੇ ਲੱਪੇ ਲਾਈ ਜਾਂਦਾ ਕਿ ਮੈਂ ਇੱਥੇ ਆ, ਤੂੰ ਇੰਨੇ ਵਜੇ ਆ ਜਾ, ਤੂੰ ਇੰਨੇ ਵਜੇ ਆ ਜਾ। ਅਖੀਰ ਅਸੀਂ ਅੱਕ ਕੇ ਬੀਡੀਓ ਸਾਹਿਬ ਕੋਲ ਆਏ। ਬੀਡੀਓ ਸਾਹਿਬ ਨੂੰ ਆਖਿਆ ਕਿ ਅਸੀਂ ਇੱਥੇ ਬੈਠੇ ਆ, ਤੁਸੀਂ ਉਹਨੂੰ ਸੱਦੋ। ਅੱਧੇ ਘੰਟੇ ਤੋਂ ਉਸ ਬੰਦੇ ਦਾ ਫੋਨ ਬੰਦ ਆ। ਹੁਣ ਸਾਡਾ ਜਦੋਂ ਸਾਰੇ ਬੰਦਿਆਂ ਦੇ ਵਿੱਚ ਰੋਸ ਜਦੋਂ ਦੇਖਿਆ, ਉਹਦਾ ਫੋਨ ਔਨ ਹੋ ਗਿਆ। ਉਹਨੇ ਫੋਨ ਵੀ ਬੀਡੀਓ ਸਾਹਿਬ ਨੂੰ ਕਰ ਲਿਆ ਤੇ ਉਹ ਕਹਿੰਦਾ ਮੇਰੀ ਮਾਂ ਦਾ ਆਪਰੇਸ਼ਨ ਹੋ ਰਿਹਾ। ਮਾਂ ਦਾ ਆਪਰੇਸ਼ਨ ਹੋਣ ਤੋਂ ਮੈਂ ਬੀਡੀਓ ਸਾਹਿਬ ਨੂੰ ਇਹ ਪੁੱਛਿਆ ਕਿ ਬੀਡੀਓ ਸਾਹਿਬ, ਕੋਈ ਉਹਦੀ ਲੀਵ ਐਪਲੀਕੇਸ਼ਨ ਤੁਹਾਡੇ ਕੋਲ ਹੈਗੀ ਆ? ਜਿਹੜਾ ਕਿ ਕਹਿੰਦੇ ਨਹੀਂ, ਬਿਲਕੁਲ ਨਹੀਂ ਹੈ। ਸੋ ਇੱਥੋਂ ਪੱਕਾ ਹੁੰਦਾ ਕਿ ਝੂਠ ਬੋਲ ਕੇ ਕਿਤੇ ਬੈਠਾ। ਨੰਬਰ ਦੋ, ਉਸ ਬੰਦੇ ਨੇ ਸਾਨੂੰ ਕੋਈ ਨਿਆਂ ਨਹੀਂ ਦੇਣਾ, ਕੋਈ ਸਾਨੂੰ ਉਹ 'ਤੇ ਭਰੋਸਾ ਨਹੀਂ ਹੈ। ਬੀਡੀਓ ਸਾਹਿਬ ਇੱਥੇ ਬੈਠੇ ਆ, ਅਸੀਂ ਵੀ ਇੱਥੇ ਬੈਠੇ ਆ, ਭਾਵੇਂ ਸਾਰੀ ਇਲੈਕਸ਼ਨ ਸਾਡੀ ਇੱਥੇ ਬੈਠਿਆਂ ਲੰਘ ਜੇ, ਅਸੀਂ ਇੱਥੇ ਬਹਿ ਕੇ ਕਰਾਂਗੇ। ਤੇ ਭਗਵੰਤ ਸਿੰਘ ਮਾਨ ਤੇ ਉਹਦੀ ਆਮ ਆਦਮੀ ਪਾਰਟੀ ਤੇ ਕੇਜਰੀਵਾਲ, ਆ ਆ ਤੁਸੀਂ ਕਰਨ ਡਏ ਹੋ, ਆਹ ਬਦਲਾਵ ਲਿਆਂਦਾ ਤੁਸੀਂ, ਆਹ ਤੁਸੀਂ ਮਤਲਬ ਤੁਸੀਂ ਕਹਿੰਦੇ ਹੋ ਬਿਲਕੁਲ ਨਿਰਪੱਖ ਹੋ ਕੇ ਤੁਹਾਨੂੰ ਇਲੈਕਸ਼ਨਾਂ ਲੜਾਵਾਂਗੇ। ਜੇ ਇੰਨੇ ਤੁਹਾਡੇ ਦਲੇਰ ਆ ਹੌਸਲੇ, ਜੇ ਇੰਨਾ ਹੀ ਤੁਸੀਂ ਕੰਮ ਕੀਤਾ ਵਾ, ਤਾਂ ਸਾਨੂੰ ਮੌਕਾ ਤਾਂ ਦਿਓ ਲੜਨ ਦਾ। ਸਾਨੂੰ ਇੱਕ ਵਾਰੀ ਦਿਓ ਚੁੱਲ੍ਹਾ ਟੈਕਸ, ਐਨ ਓ ਸੀਆਂ ਦਿਓ ਸਾਨੂੰ, ਅਸੀਂ ਮੈਦਾਨ 'ਚ ਆ ਕੇ ਤੁਹਾਡੇ ਨਾਲ ਲੜੀਏ। ਅਸੀਂ ਜੇ ਨਾ ਜਿੱਤਾਂਗੇ ਤੇ ਅਸੀਂ ਕਦੀ ਅੱਜ ਤੋਂ ਬਾਅਦ ਕਦੀ ਸਿਆਸਤ ਨਹੀਂ ਕਰਦੇ। ਇਹ ਡਰ ਆ ਇਸ ਸਰਕਾਰ ਨੂੰ। ਉਹਨਾਂ ਨੂੰ ਪਤਾ ਕਿ ਅੱਗੇ ਵੀ ਮੂੰਹ ਦੀਆਂ ਖਾਧੀਆਂ ਤੇ ਹੁਣ ਮੂੰਹ ਦੇ ਕਾਲਕ ਮਲੀ ਜਾਣੀਆਂ ਲੋਕਾਂ ਵੱਲੋਂ, ਇਸ ਕਰਕੇ ਸਾਨੂੰ ਲਾਗੇ ਨਹੀਂ ਆਉਣ ਦਿੰਦੇ। ਤੇ ਅਸੀਂ ਬੀਡੀਓ ਸਾਹਿਬ ਨੂੰ ਵੀ ਇਹ ਕਹਿ ਰਹੇ ਹਾਂ ਕਿ ਭਾਈ ਸਾਹਿਬ, ਜਦ ਤੱਕ ਸਾਢੇ ਅਠਾਰਾਂ ਪਿੰਡਾਂ ਦਾ ਇਸ ਬਲਾਕ ਦਾ ਫੈਸਲਾ ਨਹੀਂ ਹੁੰਦਾ, ਅਸੀਂ ਇੱਥੇ ਬੈਠੇ ਹਾਂ, ਅਸੀਂ ਨਹੀਂ ਹਿੱਲਦੇ। ਇਹ ਜਾਣਨ, ਇਹਨਾਂ ਦਾ ਕੰਮ ਜਾਣੇ, ਇਹ ਹੁਣ ਇਹ ਦੇਖਣਗੇ ਕੀ ਕਰਨਗੇ।
ਸਿੱਕੀ ਸਾਹਿਬ, ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਸਰਕਾਰ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਤਾਂ ਕਿਤੇ ਵੋਟਾਂ ਤੋਂ ਬਿਨਾਂ ਇਹਨਾਂ ਦਾ ਹੋ ਸਕਦਾ ਕਿ ਆਪਣੇ ਸਰਪੰਚ ਹੀ ਬਣਾਏ ਜਾਣ। ਕਿਤੇ ਨਾ ਕਿਤੇ ਇਹ ਮਨ ਦੇ ਵਿੱਚ ਆਸ਼ੰਕਾ ਹੈਗੀ ਆ ਤੁਹਾਡੇ ਕਾਂਗਰਸੀਆਂ ਦੇ ਵੀ ਕਿਤੇ ਨਾ ਕਿਤੇ ਸਰਕਾਰ ਇਹ ਚਾਲ ਖੇਡ ਸਕਦੀ ਹੈ ਜੀ?
ਸਾਡੇ ਕੋਲ ਰਿਕਾਰਡਿੰਗਾਂ ਆ ਏਸੀ ਸੈਕਟਰੀ ਦੀਆਂ, ਜਿਹੜਾ ਕਹਿੰਦਾ ਹੈ ਕਿ ਸਾਨੂੰ ਐਮਐਲਏ ਨੇ ਕਿਹਾ ਨਹੀਂ ਦੇਣੀਆਂ। ਸਾਡੇ ਕੋਲ ਰਿਕਾਰਡਿੰਗਾਂ ਆ ਜਿੱਥੇ ਇਹ ਕਹਿੰਦੇ ਆ ਕਿ ਅਸੀਂ ਨਹੀਂ ਦੇ ਸਕਦੇ ਨਹੀਂ। ਔਰ ਇਹ ਰਿਕਾਰਡਿੰਗਾਂ ਮੈਂ ਤੁਹਾਨੂੰ ਜੇ ਲੋੜ ਪਈ ਤੇ ਤੁਹਾਨੂੰ ਸੁਣਾ ਵੀ ਦਿਆਂਗੇ ਕਿ ਜਿੱਥੇ ਕਿਹਾ ਗਿਆ ਕਿ ਉਹਨੇ ਮਨਾ ਕੀਤਾ ਕਿ ਤੁਹਾਨੂੰ ਕਿਸੇ ਨੂੰ ਕੁਝ ਨਹੀਂ ਦੇਣਾ, ਤੇ ਇੱਥੋਂ ਸਪਸ਼ਟ ਨਹੀਂ ਹੋ ਜਾਂਦਾ? ਅਸੀਂ ਬੀਡੀਓ ਸਾਹਿਬ ਨੂੰ ਇਹਨਾਂ ਦੀਆਂ ਗੱਲਾਂ ਸੁਣਨ ਲਈ ਥੋੜ੍ਹਾ ਇੱਥੇ ਆਏ ਆ। ਸਾਨੂੰ ਪਤਾ ਹੈ ਕਿ ਸਾਡੇ ਨਾਲ ਕੀ ਹੋਣਾ, ਪਿੱਛੋਂ ਇੰਸਟਰਕਸ਼ਨਾਂ ਕੀ ਆਈਆਂ। ਬੀਡੀਓ ਸਾਹਿਬ ਨੂੰ ਵੀ ਬੁਲਾਇਆ ਗਿਆ ਘਰ, ਬੀਡੀਓ ਸਾਹਿਬ ਨੂੰ ਵੀ ਇੰਸਟਰਕਸ਼ਨਾਂ ਦਿੱਤੀਆਂ ਗਈਆਂ ਕਿ ਨਹੀਂ ਕਰਨਾ ਇਹਨਾਂ ਦਾ ਕੋਈ ਕੰਮ।
ਇਹ ਤਾਂ
ਐਮਐਲਏ ਸਾਹਿਬ, ਕਿਤੇ ਨਾ ਕਿਤੇ ਨਿਰਪੱਖ ਚੋਣਾਂ ਦੀ ਗੱਲ ਹੋਈ ਸੀ, ਪਰ ਇੱਥੇ ਤਾਂ ਕੋਈ ਮਾਹੌਲ ਹੀ ਹੋਰ ਬਣਿਆ ਪਿਆ, ਕਿਉਂਕਿ ਕਾਂਗਰਸੀਆਂ ਨੂੰ ਕਹਿੰਦੇ ਕਾਗਜ਼ ਨਹੀਂ ਦਿੱਤੇ ਜਾ ਰਹੇ, ਅਕਾਲੀ ਦਲ ਵਾਲੇ ਵੀ ਇੱਥੇ ਇਹ ਆ ਰਹੇ ਨੇ, ਪਰੇਸ਼ਾਨ ਹੋ ਰਹੇ ਨੇ, ਕਾਗਜ਼ ਨਹੀਂ ਮਿਲ ਰਹੇ, ਤਾਂ ਫਿਰ ਚੋਣਾਂ ਕਿਵੇਂ ਲੜਨਗੇ ਦੂਜੀਆਂ ਪਾਰਟੀਆਂ ਦੇ ਲੋਕ? ਕੀ ਇਕੱਲੇ ਆਮ ਆਦਮੀ ਪਾਰਟੀ ਵਾਲੇ ਹੀ ਫਿਰ ਚੋਣਾਂ ਲੜ ਲੈਣਗੇ ਜੀ?
ਭਗਵੰਤ ਮਾਨ ਕਹਿੰਦਾ ਸੀ ਲੋਕ ਸਭਾ 'ਚ ਤੇਰਾਂ ਲੈ ਕੇ ਆਉਣੀਆਂ, ਤੇ ਲੋਕਾਂ ਨੇ ਅੱਗਿਓਂ ਇੱਕ ਅੜਾ ਕੇ ਤਿੰਨ ਤੇ ਲੈ ਆਂਦਾ। ਤੇ ਹੁਣ ਤੁਹਾਨੂੰ ਮੈਂ ਦਾਅਵੇ ਨਾਲ ਕਹਿਣਾ ਕਿ ਇਹ ਨਿਰਪੱਖਤਾ ਜਿਹੜੀ ਕਹਿੰਦੇ ਆ, ਜੇ ਆ ਜਾਣ ਤੇ ਜ਼ੀਰੋ ਤੇ ਆ ਜਾਣਗੇ, ਤਿੰਨ ਤੋਂ ਵੀ ਇੱਕ ਵੀ ਪੰਚਾਇਤ ਨਹੀਂ ਇਹਨਾਂ ਦੀ ਜਿੱਤੂਗੀ। ਇਸੇ ਡਰ ਦੇ ਮਾਰੇ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਕਿ ਸਾਡੇ ਨਾਲ ਦੁਨੀਆ ਹੈ ਨਹੀਂ, ਇਹ ਹੁਣ ਚੋਰੀ ਠੱਗੀ ਜੋ ਜੋ ਚੱਲ ਧੱਕਾ ਚੱਲ ਸਕਦਾ ਉਹ ਚਲਾ ਕੇ ਤਾਂ ਸਾਨੂੰ ਕਰਨਗੇ। ਔਰ ਅਸੀਂ ਇਲੈਕਸ਼ਨ ਕਮਿਸ਼ਨ ਕੋਲ ਜਾਵਾਂਗੇ, ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਕਰਾਂਗੇ, ਸਾਨੂੰ ਬੀਡੀਓ ਸਾਹਿਬ ਉਹਦੀ ਗੈਰ ਹਾਜ਼ਰੀ ਦਾ ਸਰਟੀਫਿਕੇਟ ਦੇਣ, ਉਹਦਾ ਸਾਰਾ ਕੁਝ ਸਰਟੀਫਿਕੇਟ ਕੱਢ ਕੇ ਦੇਣ ਤੇ ਅਸੀਂ ਅਗਲੀ ਕਾਰਵਾਈ ਕਰੀਏ। ਜਦ ਤੱਕ ਨਹੀਂ ਕਰਦੇ ਅਸੀਂ ਇੱਥੇ ਧਰਨੇ ਤੇ ਬੈਠੇ।
ਸੋ ਸੋ ਇਹ ਸਨ ਸਾਡੇ ਨਾਲ ਸਾਬਕਾ ਵਿਧਾਇਕ ਰਮਨਜੀਤ ਸਿੰਘ ਸਿੱਕੀ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਕਿਵੇਂ ਜਿਹੜਾ ਕਾਂਗਰਸੀ ਪਾਰਟੀ ਦੇ ਵਰਕਰਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ, ਕਿ ਉਹਨਾਂ ਦੇ ਡਾਕੂਮੈਂਟ ਨਹੀਂ ਦਿੱਤੇ ਜਾ ਰਹੇ। ਤਾਂ ਸਾਡੇ ਨਾਲ ਸਾਹਿਬ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਸਰ, ਤੁਸੀਂ ਵੀ ਸਾਹਮਣੇ ਤੁਹਾਡੇ ਵੀ ਕੀ ਇਹਨਾਂ ਦੇ ਕੁਝ ਝੂਠ ਕਿਹਾ, ਤਾਂ ਮੈਨੂੰ ਹੁਣੇ ਔਨ ਕੈਮਰਾ ਕਹਿ ਦਿਓ ਵੀ ਇਹ ਕੁਝ ਝੂਠ ਬੋਲ ਰਹੇ ਆ ਜੀ।
ਮੈਨੂੰ ਇਹਨਾਂ ਨੇ ਅੱਜ ਹੀ ਮੇਰੇ ਧਿਆਨ ਦੇ ਵਿੱਚ ਲਿਆਂਦਾ ਵੀ ਸਾਨੂੰ ਨਹੀਂ ਮਿਲੇ ਡਾਕੂਮੈਂਟ। ਉਹ ਜਿਹੜਾ ਇਹਨਾਂ ਦੇ ਪਿੰਡਾਂ ਦੇ ਵਿੱਚ ਪੰਚਾਇਤ ਸਕੱਤਰ ਲੱਗਾ ਵਾ, ਉਹਦੇ ਸਵੇ ਪਹਿਲਾਂ ਸਵੇਰ ਦੇ ਉੱਥੇ ਹਾਜ਼ਰ ਸੀ ਸਾਡੇ ਕੋਲ, ਪਰ ਉੱਥੋਂ ਚੱਲ ਗਿਆ ਤੇ ਹੁਣ ਉਹਦਾ ਫ- ਫੋਨ 'ਤੇ ਸੰਪਰਕ ਕੀਤਾ ਤੇ ਉਹਨੇ ਹੁਣ ਸਾਨੂੰ ਇਹ ਗੱਲ ਕਹਿ ਦਿੱਤੀ ਆ ਵੀ ਪਹਿਲਾਂ ਫੋਨ ਬੰਦ ਸੀ ਉਹਦਾ, ਉਹ ਬੰਦ ਤੋਂ ਬਾਅਦ ਹੁਣ ਉਹਨੇ ਸੁਨੇਹਾ ਭੇਜਿਆ ਤੇ ਉਹਨੇ ਫੋਨ ਕੀਤਾ ਦੁਬਾਰਾ ਮੁੜ ਕੇ ਵੀ ਮੇਰੀ ਮਾਤਾ ਦਾ ਆਪਰੇਸ਼ਨ ਵਾ ਤੇ ਮੈਂ ਉੱਥੇ ਚੱਲ ਗਿਆ ਤੇ ਮੈਂ ਚਾਰ ਵਜੇ ਤੱਕ ਆ ਜਾਂਦਾ ਵਾਂ।
ਨਹੀਂ, ਫੋਨ ਬੰਦ ਆਇਆ, ਉਹਦੀ ਕੋਈ ਛੁੱਟੀ ਅਪਲਾਈ ਹੋਈ?
ਤੇ ਤੇ ਉਹ ਪਹਿਲਾਂ ਪਰ ਉਹਨੇ ਪਹਿਲਾਂ ਸਾਨੂੰ ਕੋਲ ਨਹੀਂ ਦੱਸਿਆ, ਪਹਿਲਾਂ ਜਾਣ ਤੋਂ ਪਹਿਲਾਂ, ਛੁੱਟੀ ਜਾਣ ਤੋਂ ਪਹਿਲਾਂ
ਅੱਛਾ, ਉਸ ਉਸ ਜਿਹੜੇ ਸੈਕਟਰੀ ਵੱਲੋਂ ਤੁਹਾਨੂੰ ਕੋਈ ਰਿਟਰਨ ਦੇ ਵਿੱਚ ਛੁੱਟੀ ਜਾਂ ਕੋਈ ਲਿਖ ਕੇ ਦਿੱਤਾ ਹੋਵੇਗਾ ਕਿ ਮੇਰੀ ਮਾਤਾ ਦਾ?
ਨਹੀਂ, ਪਹਿਲਾਂ ਪਹਿਲਾਂ ਨੂੰ ਦਿੱਤਾ, ਹੁਣ ਉਹਦਾ ਫੋਨ 'ਤੇ ਦੱਸਿਆ ਕਿ ਮੈਂ ਆਪਰੇਸ਼ਨ ਤੇ ਉੱਥੇ ਚੱਲ ਗਿਆ, ਮੈਂ ਚਾਰ ਵਜੇ ਤੱਕ ਮੈਂ ਦਫ਼ਤਰ ਆ ਜਾਵਾਂਗਾ, ਹਾਜ਼ਰ ਹੋਊਂਗਾ।
ਤੁਹਾਡੇ ਤੋਂ ਕੋਈ ਮਨਜ਼ੂਰੀ ਲੈ ਕੇ ਗਿਆ ਉਹ?
ਨਹੀਂ, ਮਨਜ਼ੂਰੀ ਨਹੀਂ ਲੈ ਕੇ ਗਿਆ ਮੇਰੇ।
ਸਰ, ਫਿਰ ਤੁਸੀਂ ਜ਼ਿੰਮੇਵਾਰ ਹੋ, ਚੋਣਾਂ ਦਾ ਮਾਹੌਲ ਚੱਲ ਰਿਹਾ ਹੈ, ਤਾਂ ਕਿਤੇ ਨਾ ਕਿਤੇ ਜਿਹੜੀ ਖੱਜਲ ਖੁਆਰੀ ਹੋਣ ਡਈ ਹੈ, ਫਿਰ ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੋਗੇ ਇਸ ਖੱਜਲ ਖੁਆਰੀ ਸੰਬੰਧੀ ਕਿ ਕੀ ਸੱਤਾ ਧਿਰ ਪਾਰਟੀ ਫਿਰ ਇਹ ਸਰ ਕੁਛ ਕਰਾ ਰਹੀ ਹੈ ਜੀ?
ਨਹੀਂ, ਕੋਈ ਨਹੀਂ ਕਰਾਇਆ, ਉਹ ਤਾਂ ਪਤਾ ਨਹੀਂ ਉਹਦੀ ਗਲਤੀ ਦਾ ਕਰਕੇ ਹੋ ਗਿਆ ਸੈਕਟਰੀ ਦਾ। ਸਾਨੂੰ ਕਿਸੇ ਕਿਸੇ ਨੇ ਕੁਛ ਨਹੀਂ ਕਿਹਾ ਵੀ ਕਿ ਇਸ ਤਰ੍ਹਾਂ ਦਾ ਕੁਛ ਕਰਨਾ ਮੁੜ ਕੇ ਕੋਈ।
ਹੁਣ ਸਰ ਇਹਨਾਂ ਨੂੰ ਕੀ ਆਸ਼ਵਾਸਨ ਕੀ ਹੈ ਕਿ ਤੁਸੀਂ ਇਹਨਾਂ ਨੂੰ ਇਹਨਾਂ ਦੇ ਜਿਹੜੇ ਚੁੱਲ੍ਹਾ ਟੈਕਸ ਜਾਂ ਦੂਜੇ ਤਰ੍ਹਾਂ ਦੇ ਡਾਕੂਮੈਂਟ ਹੈ, ਕੀ ਇਹਨਾਂ ਨੂੰ ਦੇ ਸਕੋ? ਕੀ ਇਹ ਇਹ ਦੂਜੀਆਂ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਚੋਣ ਲੜ ਸਕ ਸਕਦੇ ਆ ਜਾਂ ਨਹੀਂ ਲੜ ਸਕਦੇ?
ਜੋ ਤਾਂ ਹਰ ਕੋਈ ਚੋਣ ਤੇ ਕੋਈ ਵੀ ਲੜ ਸਕਦਾ, ਕਿਸੇ ਪਾਰਟੀ ਦਾ ਵੀ ਹੋਵੇ।
ਪਰ ਇੱਥੇ ਵੇਖ ਕੇ ਮਾਹੌਲ ਦਾ ਕੁਝ ਹੋਰ ਲੱਗ ਰਿਹਾ ਜੀ।
ਉਹ ਤਾਂ ਮੈਂ ਕਹਿ ਨਹੀਂ ਸਕਦਾ ਵੀ ਬਾਕੀ ਤਾਂ ਸਾ- ਉਹ ਤਾਂ ਆਪਾਂ ਸਾਡੇ ਸਾਡੇ ਵੱਲੋਂ ਨਾ ਨਾ ਕਿਸੇ ਨੂੰ ਨਹੀਂ ਆ, ਉਹ ਹਰ ਇੱਕ ਚੀਜ਼ ਪ੍ਰੋਵਾਈਡ ਕਰਾਵਾਂਗੇ ਜੋ ਸਾਡੇ ਕੋਲ ਹੈਗੀ ਬਣਦੀ, ਜੋ ਸਾਡੇ ਕੋਲ ਮੁੜ ਕੇ।
ਕੀ ਜਿਹੜਾ ਸੈਕਟਰੀ ਆ ਉਹਦੇ ਖਿਲਾਫ ਤੁਹਾਡੇ ਵੱਲੋਂ ਕਾਰਵਾਈ ਕੀਤੀ ਜਾਵੇਗੀ ਹੁਣ?
ਆਹ ਉਹਦੇ ਲਿਖਾਂਗੇ, ਉਹਦੇ ਚਾਰ ਵਜੇ ਦਾ ਟਾਈਮ, ਚਾਰ ਵਜੇ ਨਹੀਂ ਹੈਗਾ ਤਾਂ ਫਿਰ ਲਿਖ ਕੇ ਉਹਦੇ ਖਿਲਾਫ ਲਿਖਾਂਗੇ ਆਪਾਂ। ਹਾਂਜੀ, ਜੇ ਹੁਣ
ਅਜਿਹੇ ਜਿਹੜਾ ਕੁਤਾਹੀ ਕਰਨ ਵਾਲਾ ਵਿਅਕਤੀ ਹੈ ਉਹਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਜਾਊਗੀ?
ਮੈਂ ਕਿਹਾ ਉਹਦੇ ਉਹਦੇ ਚਾ ਚਾਰ ਵਜੇ ਤੱਕ ਵੇਟ ਕਰ ਲਈ, ਜੇ ਨਹੀਂ ਆਵੇ ਤਾਂ ਫਿਰ ਫਿਰ ਕਰ ਉਹਦੇ ਉਹਦੇ ਖਿਲਾਫ ਲਿਖਾਂਗੇ ਮੁੜ ਕੇ।
ਸੋ ਇਹ ਸਨ ਸਾਡੇ ਨਾਲ ਬੀਡੀਪੀਓ ਸਾਹਿਬ, ਜਿਨ੍ਹਾਂ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਨਿਰਪੱਖ ਚੋਣਾਂ ਕਰਾਉਣ ਦਾ ਇਹਨਾਂ ਵੱਲੋਂ ਵੀ ਦਾਅਵਾ ਕੀਤਾ ਗਿਆ, ਪਰ ਕਿਤੇ ਨਾ ਕਿਤੇ ਖੱਜਲ ਖੁਆਰੀ ਕਾਂਗਰਸ ਪਾਰਟੀ ਅਤੇ ਅਕਾਲੀ ਦਲ ਦੇ ਜਿਹੜੇ ਸਰਪੰਚ ਨੇ, ਸਾਬਕਾ ਸਰਪੰਚ ਨੇ, ਉਹਨਾਂ ਦੀ ਹੁੰਦੀ ਇੱਥੇ ਨਜ਼ਰ ਆ ਰਹੀ ਹੈ, ਕਿਉਂਕਿ ਬੀਡੀਪੀਓ ਸਾਹਿਬ ਵੱਲੋਂ ਆਪ ਹੀ ਦੱਸ ਦਿੱਤਾ ਗਿਆ ਕਿ ਜਿਹੜਾ ਸੈਕਟਰੀ ਹੈ ਉਸ ਵੱਲੋਂ ਕੋਈ ਛੁੱਟੀ ਨਹੀਂ ਦਿੱਤੀ ਗਈ, ਤਾਂ ਹੁਣ ਉਸ ਵੱਲੋਂ ਇੱਕ ਫੋਨ ਤੇ ਕਹਿ ਦਿੱਤਾ ਗਿਆ ਕਿ ਮੇਰੀ ਮਦਰ ਦਾ ਆਪਰੇਸ਼ਨ ਹੈ, ਮੈਂ ਉੱਥੇ ਗਿਆ ਵਾਂ, ਤਾਂ ਫਿਲਹਾਲ ਨਹੀਂ ਆ ਸਕਦਾ। ਹੁਣ ਦੇਖਣਾ ਹੋਵੇਗਾ ਕਿ ਜਿਹੜੀ ਪੰਜਾਬ ਸਰਕਾਰ ਨਿਰਪੱਖ ਚੋਣਾਂ ਕਰਾਉਣ ਦਾ ਦਾਅਵਾ ਕਰਦੀ ਸੀ, ਉਹ ਕਿੱਥੋਂ ਤੱਕ ਸਫਲ ਰਹੇਗੀ। ਕੈਮਰਾਮੈਨ ਬਲਜੀਤ ਨਾਲ ਰਵੀ ਖਹਿਰਾ, punjabi lok channel, ਸ਼੍ਰੀ ਖਡੂਰ ਸਾਹਿਬ।